ਪੰਜਾਬ ਦੇ ਵਿੱਚ ਇੱਕ ਵੱਡੇ ਅਫਸਰ ਦੇ ਘਰ C B I ਦੀ ਰੇਡ ਪਈ ਹੈ, ਜਿਸ ਦੌਰਾਨ ਕਿਲੋਆਂ ਦੇ ਹਿਸਾਬ ਦੇ ਨਾਲ, ਕਰੋੜਾਂ ਦੇ ਹਿਸਾਬ ਦੇ ਨਾਲ ਸੋਨਾ ਚਾਂਦੀ ਜਿਹੜਾ ਬਰਾਮਦ ਕੀਤਾ ਗਿਆ ਹੈ, ਕਰੋੜਾਂ ਦੇ ਹਿਸਾਬ ਦੇ ਨਾਲ ਨਕਦੀ ਜਿਹੜੀ ਬਰਾਮਦ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਰਿਸ਼ਵਤ ਲੈਂਦਿਆਂ ਆਰਬੀਆਈ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਅਫਸਰ ਹੈ, ਜਿਸ ਦੇ ਵੱਲੋਂ ਰਿਸ਼ਵਤ ਲਈ ਜਾ ਰਹੀ ਸੀ ਤੇ ਉਸ ਨੂੰ ਮੌਕੇ ਤੋਂ ਹੀ C B I ਦੇ ਵੱਲੋਂ ਦਬੋਚਿਆ ਗਿਆ। ਅਸਲ ਦੇ ਵਿੱਚ ਪੰਤਾਲੀ ਲੱਖ ਰੁਪਏ ਦੀ ਰਿਸ਼ਵਤ ਮੰਗੀ ਜਾ ਰਹੀ ਸੀ, ਲੇਕਿਨ ਜਦੋਂ ਪਹਿਲੀ ਕਿਸ਼ਤ ਲੈਣ ਦੇ ਲਈ ਪਹੁੰਚਿਆ ਤਾਂ ਉਸੇ ਦੇ ਦੌਰਾਨ ਪੱਚੀ ਲੱਖ ਰੁਪਏ ਦੀ ਕਿਸ਼ਤ ਲਈ ਜਾ ਰਹੀ ਸੀ, ਲੇਕਿਨ C B I ਦੇ ਵੱਲੋਂ ਮੌਕੇ ਤੇ ਹੀ ਇਸ ਨੂੰ ਜਿਹੜਾ ਦਬੋਚ ਲਿਆ ਗਿਆ। ਤਸਵੀਰਾਂ ਸਾਹਮਣੇ ਆਈਆਂ, ਘਰ ਦੇ ਵਿੱਚ ਨੋਟਾਂ ਦੇ ਢੇਰ ਲੱਗੇ ਸਨ, ਇਸ ਤਰੀਕੇ ਦੇ ਨਾਲ ਸੋਨਾ ਚਾਂਦੀ ਪਿਆ ਸੀ, ਜਿਵੇਂ ਬਾਲਟੀਆਂ ਭਰ ਭਰ ਕੇ ਕਿਹਾ ਜਾ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਸੋਨਾ ਚਾਂਦੀ ਜਿਹੜਾ ਉੱਥੋਂ ਬਰਾਮਦ ਕੀਤਾ ਗਿਆ। ਅਸਲ ਦੇ ਵਿੱਚ ਦੱਸ ਦਈਏ ਕਿ ਇਹ ਰਿਸ਼ਵਤ ਦਾ ਪੂਰਾ ਮਾਮਲਾ ਹੈ, ਜਿਸ ਕਰਕੇ ਪੂਰੀ ਰੇਡ ਜਿਹੜੀ ਕੀਤੀ ਜਾਂਦੀ ਹੈ ਤੇ ਇਸ ਦੇ ਵਿੱਚ ਆਈਆਰਐਸ ਅਫਸਰ ਜੋ ਹੈ, ਇਸ ਦੇ ਘਰ C B I ਦੇ ਵੱਲੋਂ ਰੇਡ ਜਿਹੜੀ ਮਾਰੀ ਗਈ ਸੀ, ਜਿਸ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ C B I ਦੇ ਵੱਲੋਂ ਇਸ ਦੇ ਘਰ ਦੀ ਛਾਣਬੀਨ ਜਿਹੜੀ ਕੀਤੀ ਜਾਂਦੀ ਹੈ। ਇੱਥੋਂ ਤੱਕ ਹੀ ਦੱਸ ਦਈਏ ਕਿ ਦਿੱਲੀ, ਮੁੰਬਈ, ਲੁਧਿਆਣਾ, ਬਠਿੰਡਾ, ਮੋਹਾਲੀ, ਜ਼ੀਰਕਪੁਰ ਤੇ ਚੰਡੀਗੜ੍ਹ ਦੇ ਵਿੱਚ ਰੇਡ ਕਰਕੇ ਚਲ ਤੇ ਅਚਲ ਜਿਹੜੀ ਜਾਇਦਾਦ ਹੈ, ਉਸ ਦਾ ਪੂਰਾ ਵੇਰਵਾ ਜਿਹੜਾ ਲਿਆ ਗਿਆ। ਸੋ ਵੱਡਾ ਕਹਿ ਸਕਦੇ ਆ ਕਿ ਇੱਕ ਕਾਰਵਾਈ ਕੀਤੀ ਗਈ ਹੈ, ਆਈਆਰਐਸ ਅਫਸਰ ਜੋ ਹੈ ਉਸ ਦੇ ਘਰ ਦੇ ਉੱਤੇ ਰੇਡ ਕੀਤੀ ਗਈ। ਕਰੋੜਾਂ ਦੀ ਜਿਹੜੀ ਕੋਠੀ, ਆਲੀਸ਼ਾਨ ਕੋਠੀ ਦੇ ਵਿੱਚ ਜਦੋਂ ਰੇਡ ਪਈ ਤਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇੱਥੇ ਦੱਸ ਦਈਏ ਕਿ ਲਾਪੀਨੋਸ ਪੀਜ਼ਾ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਨਾਲ ਇਹਨਾਂ ਦਾ ਦੋ ਹਜ਼ਾਰ ਚੌਦਾਂ ਉੱਨੀ ਦੇ ਕਰੀਬ ਜਿਹੜਾ ਆਪਸ ਦੇ ਵਿੱਚ ਸੰਪਰਕ ਬਣਿਆ। ਉਸ ਤੋਂ ਬਾਅਦ ਇਹਨਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਸੰਪਰਕ ਜਿਹੜਾ ਟੁੱਟਦਾ ਹੈ, ਲੇਕਿਨ ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਜੋ ਹੈ ਆਪਣਾ ਪੂਰਾ ਕਾਰੋਬਾਰ ਜਿਹੜਾ ਆਪਸ ਦੇ ਵਿੱਚ ਇਹਨਾਂ ਨੇ ਬਿਜ਼ਨਸ ਕੀਤਾ ਸੀ, ਉਹ ਬਿਜ਼ਨਸ ਬੰਦ ਕਰ ਦਿੱਤਾ ਜਾਂਦਾ ਹੈ। ਲੇਕਿਨ ਇਸੇ ਤੋਂ ਬਾਅਦ ਇਹਨਾਂ ਦੀ ਇੰਨੀ ਜ਼ਿਆਦਾ ਅਣਬਣ ਹੋਈ ਕਿ ਉਸ ਤੋਂ ਬਾਅਦ ਇਸ ਸ਼ਿਕਾਇਤਕਰਤਾ ਦੇ ਵੱਲੋਂ, ਜਿਸ ਦੇ ਵੱਲੋਂ ਕਿਹਾ ਗਿਆ, ਲਾਪੀਨੋਸ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਸ਼ਿਕਾਇਤ ਦਰਜ ਕਰਵਾਈ ਕਿਉਂਕਿ ਇਹਨਾਂ ਦੇ ਵੱਲੋਂ ਈਡੀ ਦੀ ਜਿਹੜੀ ਰੇਡ ਮੇਰੇ ਘਰ ਤੇ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ C B I ਦੇ ਧਿਆਨ ਦੇ ਵਿੱਚ ਜਦੋਂ ਇਹ ਮਾਮਲਾ ਲਿਆਂਦਾ ਗਿਆ ਤਾਂ C B I ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਪੂਰਾ ਜਾਲ ਜਿਹੜਾ ਵਿਛਾਇਆ। ਜਾਲ ਇਸ ਤਰੀਕੇ ਦੇ ਨਾਲ ਵਿਛਾਇਆ ਕਿ ਇਸ ਨੂੰ ਪਤਾ ਨਾ ਲੱਗੇ। ਇਸ ਦੀ ਕਾਲ ਰਿਕਾਰਡਿੰਗ ਜਿਹੜੀ ਪੂਰੀ ਲਈ ਜਾਂਦੀ ਹੈ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਮੌਕੇ ਤੋਂ ਜਦੋਂ ਇਸਨੇ ਪੱਚੀ ਲੱਖ ਰੁਪਇਆ ਲੈਣਾ ਸੀ, ਉਸੇ ਦੇ ਦੌਰਾਨ ਇਸ ਨੂੰ ਰੇਡ ਕਰਕੇ ਫੜਿਆ ਗਿਆ। ਇਸ ਦਾ ਜਿਹੜਾ ਇੱਕ ਸਾਥੀ ਹੈ, ਉਸ ਦਾ ਵੀ ਨਾਮ ਜਿਹੜਾ ਸਾਹਮਣੇ ਆਇਆ, ਹਰਸ਼ ਕੋਟਕ, ਜਿਸ ਦੇ ਵੱਲੋਂ ਪੂਰੀ ਗੱਲਬਾਤ ਕੀਤੀ ਗਈ ਸੀ। ਇਹ ਵਿਚੋਲਾ ਸੀ ਜਿਸ ਦੇ ਨਾਲ ਗੱਲਬਾਤ ਕਰਕੇ ਜਿਹੜਾ ਅਫਸਰ ਹੈ, ਆਈਆਰਐਸ ਅਫਸਰ, ਇਸ ਦੇ ਵੱਲੋਂ ਪੰਤਾਲੀ ਲੱਖ ਰੁਪਏ ਦੀ ਫਿਰੌਤੀ, ਯਾਨੀ ਕਿ ਇਹ ਕਹਿ ਸਕਦੇ ਆ ਕਿ ਰਿਸ਼ਵਤ ਜਿਹੜੀ ਮੰਗੀ ਗਈ ਸੀ। ਲੇਕਿਨ ਇਸੇ ਤੋਂ ਬਾਅਦ ਜਦੋਂ ਰਿਸ਼ਵਤ ਦੀ ਗੱਲ ਕੀਤੀ ਗਈ, ਸ਼ਿਕਾਇਤਕਰਤਾ ਦੇ ਵੱਲੋਂ ਸੀਬੀਆਈ ਨੂੰ ਜਾਂਚ ਦੇ ਲਈ ਕਿਹਾ ਗਿਆ, ਸੀਬੀਆਈ ਨੇ ਪੂਰਾ ਜਾਲ ਵਿਛਾਇਆ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਜਿਹੜਾ ਹੈ ਕੀਤਾ ਗਿਆ। ਇਸ ਦੇ ਵਿੱਚ ਦੱਸ ਦਈਏ ਕਿ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਆਫੀਸਰ ਹੈ, ਆਰਬੀਆਈ ਆਫੀਸਰ ਅਮਿਤ ਕੁਮਾਰ ਸਿੰਗਲ, ਜਿਸ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਇਹ ਵੱਡਾ ਅਫਸਰ ਜਿਸ ਦੇ ਵੱਲੋਂ ਪੰਤਾਲੀ ਲੱਖ ਰੁਪਇਆ ਮੰਗਿਆ ਜਾ ਰਿਹਾ ਸੀ ਲਾਪੀਨੋਸ ਪੀਜ਼ਾ ਦੇ ਜਿਹੜੇ ਮਾਲਕ ਨੇ ਉਸ ਦੇ ਕੋਲੋਂ। ਲੇਕਿਨ ਇਸੇ ਤੋਂ ਬਾਅਦ ਜਦੋਂ ਸੀਬੀਆਈ ਤੱਕ ਇਹ ਮਾਮਲਾ ਪਹੁੰਚਿਆ, ਕਿਉਂਕਿ ਇਹਨਾਂ ਦੇ ਵੱਲੋਂ ਪਹਿਲਾਂ ਆਪਸ ਦੇ ਵਿੱਚ ਬਿਜ਼ਨਸ ਕੀਤਾ ਜਾਂਦਾ ਸੀ, ਲੇਕਿਨ ਜਦੋਂ ਬਿਜ਼ਨਸ ਕੀਤਾ ਗਿਆ, ਇਹਨਾਂ ਦੀ ਆਪਸ ਦੇ ਵਿੱਚ ਕੋਈ ਸਹਿਮਤੀ ਜਿਹੜੀ ਨਹੀਂ ਬਣਦੀ। ਕਈ ਗੱਲਾਂ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅਣਬਣ ਹੁੰਦੀ ਹੈ ਤੇ ਉਸੇ ਤੋਂ ਬਾਅਦ ਸਮਝੌਤੇ ਜਿਹੜੇ ਇਹਨਾਂ ਨੇ ਆਪਸ ਦੇ ਵਿੱਚ ਕੀਤੇ ਸਨ, ਉਹ ਸਾਰੇ ਖਤਮ ਕੀਤੇ ਗਏ। ਲੇਕਿਨ ਇਸੇ ਤੋਂ ਬਾਅਦ ਸ਼ਿਕਾਇਤਕਰਤਾ ਨੇ ਇਲਜ਼ਾਮ ਲਾਏ ਨੇ ਕਿ ਇਸ ਅਫਸਰ ਦੇ ਵੱਲੋਂ ਮੇਰੇ ਘਰ ਦੇ ਉੱਤੇ ਈਡੀ ਦੀ ਰੇਡ ਪਵਾਈ ਗਈ ਤੇ ਇਸੇ ਤੋਂ ਬਾਅਦ ਇਹ ਮਾਮਲਾ ਜਿਹੜਾ ਸੀਬੀਆਈ ਤੱਕ ਪਹੁੰਚਿਆ। ਤੇ ਹੁਣ ਪੰਜਾਬ ਦੇ ਵਿੱਚ ਇੱਕ ਵੱਡੇ ਅਫਸਰ ਦੇ ਘਰ ਸੀਬੀਆਈ ਦੀ ਰੇਡ ਪਈ ਹੈ, ਜਿਸ ਦੌਰਾਨ ਕਿਲੋਆਂ ਦੇ ਹਿਸਾਬ ਦੇ ਨਾਲ, ਕਰੋੜਾਂ ਦੇ ਹਿਸਾਬ ਦੇ ਨਾਲ ਸੋਨਾ ਚਾਂਦੀ ਜਿਹੜਾ ਬਰਾਮਦ ਕੀਤਾ ਗਿਆ, ਕਰੋੜਾਂ ਦੇ ਹਿਸਾਬ ਦੇ ਨਾਲ ਨਕਦੀ ਜਿਹੜੀ ਬਰਾਮਦ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਰਿਸ਼ਵਤ ਲੈਂਦਿਆਂ ਆਰਬੀਆਈ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਅਫਸਰ ਹੈ ਜਿਸ ਦੇ ਵੱਲੋਂ ਰਿਸ਼ਵਤ ਲਈ ਜਾ ਰਹੀ ਸੀ ਤੇ ਉਸ ਨੂੰ ਮੌਕੇ ਤੋਂ ਹੀ ਸੀਬੀਆਈ ਦੇ ਵੱਲੋਂ ਦਬੋਚਿਆ ਗਿਆ। ਅਸਲ ਦੇ ਵਿੱਚ ਪੰਤਾਲੀ ਲੱਖ ਰੁਪਏ ਦੀ ਰਿਸ਼ਵਤ ਮੰਗੀ ਜਾ ਰਹੀ ਸੀ, ਲੇਕਿਨ ਜਦੋਂ ਪਹਿਲੀ ਕਿਸ਼ਤ ਲੈਣ ਦੇ ਲਈ ਪਹੁੰਚਿਆ ਤਾਂ ਉਸੇ ਦੇ ਦੌਰਾਨ ਪੱਚੀ ਲੱਖ ਰੁਪਏ ਦੀ ਕਿਸ਼ਤ ਲਈ ਜਾ ਰਹੀ ਸੀ, ਲੇਕਿਨ ਸੀਬੀਆਈ ਦੇ ਵੱਲੋਂ ਮੌਕੇ ਤੇ ਹੀ ਇਸ ਨੂੰ ਜਿਹੜਾ ਦਬੋਚ ਲਿਆ ਗਿਆ। ਤਸਵੀਰਾਂ ਸਾਹਮਣੇ ਆਈਆਂ, ਘਰ ਦੇ ਵਿੱਚ ਨੋਟਾਂ ਦੇ ਢੇਰ ਲੱਗੇ ਸਨ, ਇਸ ਤਰੀਕੇ ਦੇ ਨਾਲ ਸੋਨਾ ਚਾਂਦੀ ਪਿਆ ਸੀ, ਜਿਵੇਂ ਬਾਲਟੀਆਂ ਭਰ ਭਰ ਕੇ ਕਿਹਾ ਜਾ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਸੋਨਾ ਚਾਂਦੀ ਜਿਹੜਾ ਉੱਥੋਂ ਬਰਾਮਦ ਕੀਤਾ ਗਿਆ। ਅਸਲ ਦੇ ਵਿੱਚ ਦੱਸ ਦਈਏ ਕਿ ਇਹ ਰਿਸ਼ਵਤ ਦਾ ਪੂਰਾ ਮਾਮਲਾ ਹੈ, ਜਿਸ ਕਰਕੇ ਪੂਰੀ ਰੇਡ ਜਿਹੜੀ ਕੀਤੀ ਜਾਂਦੀ ਹੈ।
ਤੇ ਇਸ ਦੇ ਵਿੱਚ ਆਈਆਰਐਸ ਅਫਸਰ ਜੋ ਹੈ, ਇਸ ਦੇ ਘਰ ਸੀਬੀਆਈ ਦੇ ਵੱਲੋਂ ਰੇਡ ਜਿਹੜੀ ਮਾਰੀ ਗਈ ਸੀ, ਜਿਸ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਸੀਬੀਆਈ ਦੇ ਵੱਲੋਂ ਇਸ ਦੇ ਘਰ ਦੀ ਛਾਣਬੀਨ ਜਿਹੜੀ ਕੀਤੀ ਜਾਂਦੀ ਹੈ। ਇੱਥੋਂ ਤੱਕ ਹੀ ਦੱਸ ਦਈਏ ਕਿ ਦਿੱਲੀ, ਮੁੰਬਈ, ਲੁਧਿਆਣਾ, ਬਠਿੰਡਾ, ਮੋਹਾਲੀ, ਜ਼ੀਰਕਪੁਰ ਤੇ ਚੰਡੀਗੜ੍ਹ ਦੇ ਵਿੱਚ ਰੇਡ ਕਰਕੇ ਚਲ ਤੇ ਅਚਲ ਜਿਹੜੀ ਜਾਇਦਾਦ ਹੈ, ਉਸ ਦਾ ਪੂਰਾ ਵੇਰਵਾ ਜਿਹੜਾ ਲਿਆ ਗਿਆ ਹੈ। ਸੋ ਵੱਡਾ ਕਹਿ ਸਕਦੇ ਆ ਕਿ ਇੱਕ ਕਾਰਵਾਈ ਕੀਤੀ ਗਈ ਹੈ। ਆਈਆਰਐਸ ਅਫਸਰ ਜੋ ਹੈ, ਉਸ ਦੇ ਘਰ ਦੇ ਉੱਤੇ ਰੇਡ ਕੀਤੀ ਗਈ। ਕਰੋੜਾਂ ਦੀ ਲ- ਜਿਹੜੀ ਕੋਠੀ, ਆਲੀਸ਼ਾਨ ਕੋਠੀ ਦੇ ਵਿੱਚ ਜਦੋਂ ਰੇਡ ਪਈ ਤਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇੱਥੇ ਦੱਸ ਦਈਏ ਕਿ ਲਾਪੀਨੋਸ ਪੀਜ਼ਾ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਨਾਲ ਇਹਨਾਂ ਦਾ ਦੋ ਹਜ਼ਾਰ ਚੌਦਾਂ ਉੱਨੀ ਦੇ ਕਰੀਬ ਜਿਹੜਾ ਆਪਸ ਦੇ ਵਿੱਚ ਸੰਪਰਕ ਬਣਿਆ। ਉਸ ਤੋਂ ਬਾਅਦ ਇਹਨਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਸੰਪਰਕ ਜਿਹੜਾ ਟੁੱਟਦਾ ਹੈ, ਲੇਕਿਨ ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਜੋ ਹੈ ਆਪਣਾ ਪੂਰਾ ਕਾਰੋਬਾਰ ਜਿਹੜਾ ਆਪਸ ਦੇ ਵਿੱਚ ਇਹਨਾਂ ਨੇ ਬਿਜ਼ਨਸ ਕੀਤਾ ਸੀ, ਉਹ ਬਿਜ਼ਨਸ ਬੰਦ ਕਰ ਦਿੱਤਾ ਜਾਂਦਾ ਹੈ। ਲੇਕਿਨ ਇਸੇ ਤੋਂ ਬਾਅਦ ਇਹਨਾਂ ਦੀ ਇੰਨੀ ਜ਼ਿਆਦਾ ਅਣਬਣ ਹੋਈ ਕਿ ਉਸ ਤੋਂ ਬਾਅਦ ਇਸ ਸ਼ਿਕਾਇਤਕਰਤਾ ਦੇ ਵੱਲੋਂ, ਜਿਸ ਦੇ ਵੱਲੋਂ ਕਿਹਾ ਗਿਆ, ਲਾਪੀਨੋਸ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਸ਼ਿਕਾਇਤ ਦਰਜ ਕਰਵਾਈ ਕਿਉਂਕਿ ਇਹਨਾਂ ਦੇ ਵੱਲੋਂ ਈਡੀ ਦੀ ਜਿਹੜੀ ਰੇਡ ਮੇਰੇ ਘਰ ਤੇ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਸੀਬੀਆਈ ਦੇ ਧਿਆਨ ਦੇ ਵਿੱਚ ਜਦੋਂ ਇਹ ਮਾਮਲਾ ਲਿਆਂਦਾ ਗਿਆ ਤਾਂ ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਪੂਰਾ ਜਾਲ ਜਿਹੜਾ ਵਿਛਾਇਆ। ਜਾਲ ਇਸ ਤਰੀਕੇ ਦੇ ਨਾਲ ਵਿਛਾਇਆ ਕਿ ਇਸ ਨੂੰ ਪਤਾ ਨਾ ਲੱਗੇ। ਇਸ ਦੀ ਕਾਲ ਰਿਕਾਰਡਿੰਗ ਜਿਹੜੀ ਪੂਰੀ ਲਈ ਜਾਂਦੀ ਹੈ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਮੌਕੇ ਤੋਂ ਜਦੋਂ ਇਸਨੇ ਪੱਚੀ ਲੱਖ ਰੁਪਇਆ ਲੈਣਾ ਸੀ, ਉਸੇ ਦੇ ਦੌਰਾਨ ਇਸ ਨੂੰ ਰੇਡ ਕਰਕੇ ਫੜਿਆ ਗਿਆ। ਇਸ ਦਾ ਜਿਹੜਾ ਇੱਕ ਸਾਥੀ ਹੈ, ਉਸ ਦਾ ਵੀ ਨਾਮ ਜਿਹੜਾ ਸਾਹਮਣੇ ਆਇਆ, ਹਰਸ਼ ਕੋਟਕ, ਜਿਸ ਦੇ ਵੱਲੋਂ ਪੂਰੀ ਗੱਲਬਾਤ ਕੀਤੀ ਗਈ ਸੀ। ਇਹ ਵਿਚੋਲਾ ਸੀ ਜਿਸ ਦੇ ਨਾਲ ਗੱਲਬਾਤ ਕਰਕੇ ਜਿਹੜਾ ਅਫਸਰ ਹੈ, ਆਈਆਰਐਸ ਅਫਸਰ, ਇਸ ਦੇ ਵੱਲੋਂ ਪੰਤਾਲੀ ਲੱਖ ਰੁਪਏ ਦੀ ਫਿਰੌਤੀ, ਯਾਨੀ ਕਿ ਇਹ ਕਹਿ ਸਕਦੇ ਆ ਕਿ ਰਿਸ਼ਵਤ ਜਿਹੜੀ ਮੰਗੀ ਗਈ ਸੀ। ਲੇਕਿਨ ਇਸੇ ਤੋਂ ਬਾਅਦ ਜਦੋਂ ਰਿਸ਼ਵਤ ਦੀ ਗੱਲ ਕੀਤੀ ਗਈ, ਸ਼ਿਕਾਇਤਕਰਤਾ ਦੇ ਵੱਲੋਂ ਸੀਬੀਆਈ ਨੂੰ ਜਾਂਚ ਦੇ ਲਈ ਕਿਹਾ ਗਿਆ। ਸੀਬੀਆਈ ਨੇ ਪੂਰਾ ਜਾਲ ਵਿਛਾਇਆ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਜਿਹੜਾ ਹੈ ਕੀਤਾ ਗਿਆ। ਇਸ ਦੇ ਵਿੱਚ ਦੱਸ ਦਈਏ ਕਿ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਆਫੀਸਰ ਹੈ, ਆਰਬੀਆਈ ਆਫੀਸਰ ਅਮਿਤ ਕੁਮਾਰ ਸਿੰਗਲ, ਜਿਸ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਇਹ ਵੱਡਾ ਅਫਸਰ ਜਿਸ ਦੇ ਵੱਲੋਂ ਪੰਤਾਲੀ ਲੱਖ ਰੁਪਇਆ ਮੰਗਿਆ ਜਾ ਰਿਹਾ ਸੀ ਲਾਪੀਨੋਸ ਪੀਜ਼ਾ ਦੇ ਜਿਹੜੇ ਮਾਲਕ ਨੇ ਉਸ ਦੇ ਕੋਲੋਂ। ਲੇਕਿਨ ਇਸੇ ਤੋਂ ਬਾਅਦ ਜਦੋਂ ਸੀਬੀਆਈ ਤੱਕ ਇਹ ਮਾਮਲਾ ਪਹੁੰਚਿਆ, ਕਿਉਂਕਿ ਇਹਨਾਂ ਦੇ ਵੱਲੋਂ ਪਹਿਲਾਂ ਆਪਸ ਦੇ ਵਿੱਚ ਬਿਜ਼ਨਸ ਕੀਤਾ ਜਾਂਦਾ ਸੀ, ਲੇਕਿਨ ਜਦੋਂ ਬਿਜ਼ਨਸ ਕੀਤਾ ਗਿਆ ਇਹਨਾਂ ਦੀ ਆਪਸ ਦੇ ਵਿੱਚ ਕੋਈ ਸਹਿਮਤੀ ਜਿਹੜੀ ਨਹੀਂ ਬਣਦੀ। ਕਈ ਗੱਲਾਂ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅਣਬਣ ਹੁੰਦੀ ਹੈ ਤੇ ਉਸੇ ਤੋਂ ਬਾਅਦ ਸਮਝੌਤੇ ਜਿਹੜੇ ਇਹਨਾਂ ਨੇ ਆਪਸ ਦੇ ਵਿੱਚ ਕੀਤੇ ਸਨ, ਉਹ ਸਾਰੇ ਖਤਮ ਕੀਤੇ ਗਏ। ਲੇਕਿਨ ਇਸੇ ਤੋਂ ਬਾਅਦ ਸ਼ਿਕਾਇਤਕਰਤਾ ਨੇ ਇਲਜ਼ਾਮ ਲਾਏ ਨੇ ਕਿ ਇਸ ਅਫਸਰ ਦੇ ਵੱਲੋਂ ਮੇਰੇ ਘਰ ਦੇ ਉੱਤੇ ਈਡੀ ਦੀ ਰੇਡ ਪਵਾਈ ਗਈ ਤੇ ਇਸੇ ਤੋਂ ਬਾਅਦ ਇਹ ਮਾਮਲਾ ਜਿਹੜਾ ਸੀਬੀਆਈ ਤੱਕ ਪਹੁੰਚਿਆ ਤੇ।